ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਖੇੜੀਫੱਤਨ ਪਹੁੰਚੇ ਹੋਏ ਹੈਗੇ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਲੱਗਦਾ ਜੀ। ਖੇੜੀਫੱਤਨ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਜਤਿੰਦਰ ਸਿੰਘ ਯੂ ਐਸ ਏ ਤੋਂ ਤੇ ਉਹਨਾਂ ਦੇ ਫਾਦਰ ਸਾਹਿਬ ਦੇ ਕਹਿਣ ਤੇ ਬਣਾਈ ਹੈਗੀ ਜੀ। ਤੇ ਅੱਜ ਆਪਾਂ ਚੱਲਦੇ ਹਾਂ ਜੀ ਪਿੰਡ ਵਿੱਚ। ਸਭ ਤੋਂ ਪਹਿਲਾਂ ਆਪਾਂ ਗਏ ਜੀ ਨਗਰ ਖੇੜੇ ਤੇ, ਕਰੋ ਜੀ ਦਰਸ਼ਨ ਨਗਰ ਖੇੜੇ ਦੇ। ਤੇ ਇਸ ਪਿੰਡ ਦੀ ਵੋਟ ਜੀ ਸੱਤ ਸੌ ਤੋਂ ਲੈ ਕੇ ਨੌ ਸੌ ਹੈਗੀ ਹੈ ਜੀ। ਫਿਰ ਆਪਾਂ ਅੱਗੇ ਗਏ ਜੀ, ਫਿਰ ਆਪਾਂ ਨੇ ਦੇਖੀ ਇੱਕ ਚੱਕੀ ਜੀ। ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਜੀ। ਬਹੁਤ ਸੋਹਣਾ ਪਿੰਡ ਬਣਿਆ ਹੋਇਆ ਹੈਗਾ ਤੇ ਬਹੁਤ ਵਧੀਆ ਲੱਗਿਆ ਪਿੰਡ ਵਿੱਚ ਜਾ ਕੇ ਜੀ, ਤੇ ਬਹੁਤ ਵਧੀਆ ਪਿੰਡ ਦੇ ਲੋਕ ਵੀ ਸੀਗੇ ਜੀ। ਫਿਰ ਆਪਾਂ ਨੂੰ ਅੱਗੇ ਤਿੰਨ ਨੌਜਵਾਨ ਮਿਲੇ ਤੇ ਉਹਨਾਂ ਨਾਲ ਵੀ ਮਿਲ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ, ਤੇ ਉਹ ਵੀਡੀਓ ਕਰਵਾ ਕੇ ਵੀ ਬਹੁਤ ਖੁਸ਼ ਹੋਏ ਜੀ। ਤੇ ਆਜੋ ਫਿਰ ਆਪਾਂ ਨੂੰ ਇੱਕ ਅੱਗੇ ਬਾਪੂ ਜੀ ਮਿਲੇ। ਬਾਪੂ ਜੀ ਦਾ ਬਹੁਤ ਵਧੀਆ ਸੁਭਾਅ ਸੀਗਾ ਤੇ ਬਾਪੂ ਬਹੁਤ ਖੁਸ਼ ਹੋਇਆ ਵੀਡੀਓ ਕਰਵਾ ਕੇ, ਤੇ ਬਹੁਤ ਵਧੀਆ ਲੱਗਿਆ ਬਾਪੂ ਨੂੰ ਵੀ ਮਿਲ ਕੇ। ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਜੋ ਆਪਾਂ ਅੱਗੇ ਅੱਗੇ ਚੱਲਾਂਗੇ, ਸਾਰਾ ਪਿੰਡ ਵੀ ਦਿਖਾਵਾਂਗੇ ਜੀ। ਤੇ ਤੁਸੀਂ ਵੀਰੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਆਪਣੀ ਵੀਡੀਓ ਕਿਵੇਂ ਲੱਗਦੀ ਹੈ, ਤੇ ਆਪਣੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰਿਆ ਕਰੋ ਜੀ। ਆਜੋ ਆਜੋ ਆਪਾਂ ਹੁਣ ਅੱਗੇ ਅੱਗੇ ਚੱਲਦੇ ਜਾਵਾਂਗੇ ਜੀ, ਆਪਣੇ ਨਾਲ ਜੁੜੇ ਰਹੋ। ਤੇ ਅੱਜ ਫਿਰ ਆਪਾਂ ਅੱਗੇ ਤਿੰਨ ਬਜ਼ੁਰਗਾਂ ਨੂੰ ਮਿਲਾਂਗੇ। ਬਜ਼ੁਰਗ ਵੀ ਬਹੁਤ ਖੁਸ਼ ਹੋਏ ਵੀਡੀਓ ਕਰਵਾ ਕੇ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਵੀਡੀਓ ਸਾਡੇ ਜਵਾਕਾਂ ਕੋਲ ਬਾਹਰਲੇ ਦੇਸ਼ ਜਾਣੀ ਹੈ ਤਾਂ ਉਹ ਬਹੁਤ ਖੁਸ਼ ਹੋਏ। ਫਿਰ ਆਪਾਂ ਅੱਗੇ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਵਿੱਚ। ਤੇ ਆਜੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਬਾ ਕਮਾਲ ਗੁਰਦੁਆਰਾ ਸਾਹਿਬ, ਬਹੁਤ ਵਧੀਆ ਬਣਾਇਆ ਗਿਆ ਹੈਗਾ। ਬਹੁਤ ਵੱਡੀ ਲੋਕਾਂ ਦੀ ਸ਼ਰਧਾ ਕਿ ਸਾਰੇ ਲੋਕਾਂ ਦੇ ਧਰਮਾਂ ਦੇ ਲੋਕ ਇਕੱਠੇ ਤੇ ਮਿਲ ਕੇ ਰਹਿੰਦੇ ਨੇ ਜੀ। ਬਹੁਤ ਵਧੀਆ ਲੱਗਿਆ ਦੇਖ ਕੇ। ਫਿਰ ਆਪਾਂ ਦੇਖਿਆ ਜੀ ਗੁਰੂ ਘਰ ਦਾ ਲੰਗਰ ਹਾਲ, ਬਹੁਤ ਵਧੀਆ ਕੰਮਕਾਰ ਚੱਲ ਰਿਹਾ ਸੀ। ਫਿਰ ਆਪਾਂ ਗਏ ਜੀ ਸਕੂਲ ਵੱਲ ਨੂੰ। ਸਕੂਲ ਦਾ ਗੇਟ ਬਾ ਕਮਾਲ ਬਹੁਤ ਵਧੀਆ ਬਣਿਆ ਹੋਇਆ ਸੀਗਾ। ਤੇ ਫਿਰ ਆਪਾਂ ਨੂੰ ਮਿਲੇ ਜੀ ਬਜ਼ੁਰਗ, ਬਹੁਤ ਵਧੀਆ ਲੱਗਣ ਨਾਲ ਗੱਲਬਾਤ ਕਰਕੇ। ਤੇ ਫਿਰ ਆਪਾਂ ਅੱਗੇ ਜਾਵਾਂਗੇ ਜੀ ਗੁੱਗਾ ਮੇੜੀ ਮੰਦਿਰ ਤੇ। ਕਰੋ ਜੀ ਦਰਸ਼ਨ ਗੁੱਗਾ ਮੇੜੀ ਮੰਦਿਰ ਦੇ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਤੇ ਆਜੋ ਆਪਾਂ ਤੁਹਾਨੂੰ ਅੱਗੇ ਅੱਗੇ ਸਕੂਲ ਦੇ ਜਵਾਕਾਂ ਨਾਲ ਵੀ ਮਿਲਾਵਾਂਗੇ, ਕਿਉਂਕਿ ਬੱਚਿਆਂ ਦੇ ਪੇਪਰ ਹੋ ਰਹੇ ਸੀਗੇ, ਇਸ ਕਰਕੇ ਇਹਨਾਂ ਨੂੰ ਛੁੱਟੀ ਹੋ ਗਈ ਸੀ ਤੇ ਵੀਡੀਓ ਇਹਨਾਂ ਨੇ ਕਰਵਾਈ। ਤੇ ਆਜੋ ਅੱਗੇ ਆਪਾਂ ਤੁਹਾਨੂੰ ਹੁਣ ਕਰਵਾ ਦਿਖਾਵਾਂਗੇ ਜੀ ਟੋਭਾ। ਬਹੁਤ ਵਧੀਆ ਟੋਭੇ ਦਾ ਵਿਕਾਸ ਹੋ ਰਿਹਾ ਸੀਗਾ ਤੇ ਬਹੁਤ ਵਧੀਆ ਇੱਥੋਂ ਦੇ ਲੋਕ ਨੇ, ਬਹੁਤ ਵਧੀਆ ਲੱਗਿਆ। ਆਪਾਂ ਅੱਗੇ ਅੱਗੇ ਚੱਲਾਂਗੇ, ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਪਿੰਡ ਵਿੱਚ ਥੋੜ੍ਹੀ ਜਿਹੀ ਬਾਰਿਸ਼ ਹੋਣ ਕਰਕੇ ਵੀਡੀਓ ਥੋੜ੍ਹੀ ਸੀ ਨਾ ਵਧੀਆ ਬਣੀ, ਇਸ ਕਰਕੇ ਥੋੜ੍ਹਾ ਜਿਹਾ ਪਿੰਡ ਵਿੱਚ ਪਾਣੀ ਦਾ ਥੋੜ੍ਹਾ ਜਿਹਾ ਉਹ ਸੀਗਾ, ਇਸ ਕਰਕੇ ਵੀਡੀਓ ਨਹੀਂ ਵਧੀਆ ਬਣੀ ਹੈਗੀ। ਬਾਕੀ ਵੀਡੀਓ ਬਹੁਤ ਵਧੀਆ ਲੱਗੀ ਸਾਰੀ ਆਪਾਂ ਨੂੰ। ਤੇ ਆਜੋ ਆਪਾਂ ਅੱਗੇ ਅੱਗੇ ਚੱਲਾਂਗੇ। ਤੇ ਆਪਾਂ ਨੂੰ ਫਿਰ ਬਜ਼ੁਰਗ ਤੇ ਨੌਜਵਾਨ ਮਿਲੇ, ਉਹ ਵੀ ਵੀਡੀਓ ਕਰਵਾ ਕੇ ਬਹੁਤ ਖੁਸ਼ ਹੋਏ। ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ ਜੀ, ਸਾਰਾ ਪਿੰਡ ਦਿਖਾਵਾਂਗੇ। ਤੇ ਤੁਸੀਂ ਬਾਈ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਆਪਣੀ ਵੀਡੀਓ ਕਿਵੇਂ ਲੱਗਦੀ ਆ, ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਰੇ। ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਤੇ ਆਪਣੇ ਬਾਈ ਜਤਿੰਦਰ ਸਿੰਘ ਜੀ ਦੇ ਘਰ ਵੀ ਲੈ ਕੇ ਚੱਲਾਂਗੇ। ਬਹੁਤ ਵਧੀਆ ਬਾਈ ਦਾ ਸੁਭਾਅ ਸੀਗਾ, ਬਹੁਤ ਵਧੀਆ ਲੱਗਿਆ।
ਆਜੋ ਆਪਾਂ ਹੁਣ ਤੁਹਾਨੂੰ ਅੱਗੇ ਅੱਗੇ ਸਾਰਾ ਪਿੰਡ ਦਿਖਾਉਂਦੇ ਜਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਨੂੰ ਆਹ ਬਾਈ ਆਪਣੇ ਘਰ ਲੈ ਕੇ ਗਿਆ। ਬਾਈ ਨੇ ਆਪਾਂ ਨੂੰ ਚਾਹ ਪਾਣੀ ਬਹੁਤ ਵਧੀਆ ਲੱਗਿਆ, ਬਾਈ ਦਾ ਸੁਭਾਅ ਵੀ ਬਹੁਤ ਵਧੀਆ ਸੀਗਾ। ਅਤੇ ਆਜੋ ਆਪਾਂ ਨੂੰ ਆਹ ਬਾਈਆਂ ਨਾਲ ਗੱਲਬਾਤ ਵੀ ਕਰਾਂਗੇ ਅਤੇ ਬਾਈਆਂ ਨਾਲ ਵੀ ਮਿਲਾਵਾਂਗੇ ਜੀ। ਅਤੇ ਇਹ ਬਾਈ ਦਾ ਘਰ ਸੀਗਾ, ਬਹੁਤ ਵਧੀਆ ਲੱਗਿਆ ਬਾਈ ਦੇ ਘਰ ਜਾ ਕੇ, ਬਹੁਤ ਵਧੀਆ ਅਤੇ ਘੈਂਟ ਸੁਭਾਅ ਸੀਗਾ ਬਾਈ ਦਾ। ਅਤੇ ਆਜੋ ਆਪਾਂ ਹੁਣ ਅੱਗੇ ਅੱਗੇ ਚੱਲਾਂਗੇ ਜੀ, ਤੁਹਾਨੂੰ ਸਾਰਾ ਪਿੰਡ ਦਿਖਾਉਂਦੇ ਹੋਏ। ਉਸ ਤੋਂ ਬਾਅਦ ਆਪਾਂ ਨੇ ਫਿਰ ਆਪਾਂ ਨੇ ਦੇਖਿਆ ਜੀ ਇੱਕ ਹੋਰ ਸਕੂਲ। ਇਸ ਪਿੰਡ ਵਿੱਚ ਦੋ ਸਕੂਲ ਸੀਗੇ, ਇੱਕ ਸਰਕਾਰੀ ਅਤੇ ਇੱਕ ਪ੍ਰਾਇਮਰੀ, ਕਿਉਂਕਿ ਇੱਕ ਛੋਟਾ ਸਕੂਲ ਸੀ ਅਤੇ ਇੱਕ ਵੱਡਾ ਸੀਗਾ, ਇਸ ਕਰਕੇ ਇਸ ਪਿੰਡ ਵਿੱਚ ਦੋ ਸਕੂਲ ਸੀਗੇ। ਅਤੇ ਅੱਜ ਆਪਾਂ ਹੁਣ ਅੱਗੇ ਅੱਗੇ ਚੱਲਦੇ ਜਾਵਾਂਗੇ ਅਤੇ ਆਪਣੇ ਨਾਲ ਤੁਸੀਂ ਜੁੜੇ ਰਹੋ ਵੀਰੇ। ਪਿੰਡਾਂ ਦੀ ਸੈਰ ਕਰਨ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36। ਆਪਾਂ ਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਆਪਣਾ ਇਹੀ ਚੈਨਲ ਹੈਗਾ ਜੀ, Unlucky blog36। ਆਪਾਂ ਨੂੰ ਕਰ ਲਓ ਫੋਲੋ ਤੇ ਪਿੰਡਾਂ ਦੀ ਸੈਰ ਕਰਨ ਵਾਸਤੇ ਜੀ ਆਪਾਂ ਨੂੰ ਕਰ ਲਓ ਫੋਲੋ। ਤੇ ਅੱਜ ਫਿਰ ਆਪਾਂ ਹੁਣ ਅੱਗੇ ਅੱਗੇ ਚੱਲਾਂਗੇ, ਤੁਹਾਨੂੰ ਸਾਰੇ ਪਿੰਡ ਦੀ ਕਰਾਵਾਂਗੇ ਸੈਰ ਜੀ। ਹੁਣ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਦਾਂ ਦੇ ਵੀਡੀਓ ਕਰਨ ਲਈ ਮਿਲਦੇ ਆ ਹੋਰ ਪਿੰਡ ਵਿੱਚ ਜੀ।